ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 3 ਤਰੀਕ ਆ ਜੀ ਤੇ ਸੰਗ ਆ ਰਿਹਾ ਜੀ, ਸੰਗ ਪਹੁੰਚ ਗਿਆ ਗੁਰਦਾਸਪੁਰ ਤੇ ਆਪਾਂ ਗਜਨੀਪੁਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੰਗਰ ਲਾਇਆ। ਪਹੁੰਚੋ ਤੇ ਹਾਜ਼ਰ ਹੋਵੋ।
ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗਰਮਾ ਗਰਮ ਪ੍ਰਸਾਦਾ ਜ਼ਰੂਰ।
ਵਾਹਿਗੁਰੂ ਜੀ, ਕਰੋ ਪਾਲਕੀ ਸਾਹਿਬ ਦੇ ਦਰਸ਼ਨ, ਪਾਲਕੀ ਸਾਹਿਬ ਦੇ ਦਰਸ਼ਨ ਕਰੋ ਜੀ।
ਗੁਰੂ ਘਰ ਦੀਆਂ
ਸੰਗਤਾਂ ਪਹੁੰਚ ਰਹੀਆਂ ਨੇ। ਵਾਹਿਗੁਰੂ ਜੀ, ਅੱਜ ਸੰਗ ਪਹੁੰਚ ਜਾਣਾ ਆ 6-7 ਵਜੇ ਗਜਨੀਪੁਰ ਮੋੜ ਤੇ। ਸਾਰੀਆਂ ਸੰਗਤਾਂ ਪਹੁੰਚੋ ਜੀ, ਹਾਜ਼ਰ ਲਾਓ ਜੀ।
ਵਾਹਿਗੁਰੂ ਜੀ।
ਸਾਰੀਆਂ ਸੰਗਤਾਂ ਪਹੁੰਚੋ ਜੀ ਤੇ ਦਰਸ਼ਨ ਕਰੋ ਜੀ।
ਦੁੱਧ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ, ਵਾਹਿਗੁਰੂ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਆ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਕਿ ਗਰਮਾ ਗਰਮ ਪ੍ਰਸਾਦਾ ਜ਼ਰੂਰ ਛਕ ਕੇ ਜਾਓ ਵਾਹਿਗੁਰੂ ਜੀ। ਜਿਹਦੇ ਵਿੱਚ ਦਾਲ ਆ, ਸਬਜ਼ੀ ਆ, ਮਟਰ ਪਨੀਰ ਦੀ ਸਬਜ਼ੀ ਆ, ਮਿਕਸ ਸਬਜ਼ੀ ਆ, ਪ੍ਰਸਾਦੇ ਆ, ਚੌਲ ਆ ਵਾਹਿਗੁਰੂ ਜੀ। ਲੰਗਰ ਜ਼ਰੂਰ ਛਕ ਕੇ ਜਾਓ। ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਲੰਗਰ ਜ਼ਰੂਰ ਛਕ ਕੇ ਜਾਓ।
ਸਾਰੀਆਂ ਸੰਗਤਾਂ।
ਪਿੰਡ ਕੋਟਲੀ ਵਾਲਿਆਂ ਨੇ ਗਰਮਾ ਗਰਮ, ਪਿੰਡ ਕੋਟਲੀ ਵਾਲਿਆਂ ਨੇ ਗਰਮਾ ਗਰਮ ਦੁੱਧ ਦਾ ਲੰਗਰ ਲਾਇਆ ਵਾਹਿਗੁਰੂ ਜੀ।
ਪਹੁੰਚੋ ਜੀ, ਸਾਰੀਆਂ ਸੰਗਤਾਂ ਪਹੁੰਚੋ ਜੀ।
ਛਕ ਕੇ ਜਾਓ ਵਾਹਿਗੁਰੂ ਜੀ। ਗੁਰੂ ਦੀ ਪਿਆਰੀ ਸਾਧ ਸੰਗਤ ਜੀ।
ਲੋ ਜੀ, ਗ੍ਰੰਥ ਸਾਹਿਬ ਦੇ ਦਰਸ਼ਨ ਕਰੋ ਜੀ ਸਾਰੀਆਂ ਸੰਗਤਾਂ। ਪਾਠ ਹੋ ਰਿਹਾ ਜੀ, ਸੰਗਤਾਂ ਪਹੁੰਚੋ ਜੀ। ਪ੍ਰਸ਼ਾਦ ਮਿਲ ਰਿਹਾ ਜੀ, ਸਾਰੀਆਂ ਸੰਗਤਾਂ ਹਾਜ਼ਰ ਹੋਵੋ ਜੀ। ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕੋ ਜੀ, ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਪਹੁੰਚੋ ਜੀ, ਹਾਜ਼ਰੀ ਲਵਾਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਪਹੁੰਚੋ ਜੀ, ਹਾਜ਼ਰੀ ਲਵਾਓ ਜੀ ਸਾਰੀਆਂ ਸੰਗਤਾਂ। ਸੇਵਾਦਾਰ ਪਹੁੰਚੇ ਆ ਜੀ, ਸੇਵਾ ਚੱਲ ਰਹੀ ਹੈ ਜੀ। ਆਓ ਸਾਰੀਆਂ ਸੰਗਤਾਂ ਹਾਜ਼ਰੀ ਲਵਾਓ ਜੀ। ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਸੰਗਤਾਂ ਪਹੁੰਚੋ ਜੀ, ਸੇਵਾਦਾਰ ਲੱਗੇ ਜੀ ਸੇਵਾ ਕਰਨ। ਸਾਰੀਆਂ ਸੰਗਤਾਂ ਜੀ ਹੁੰਮ ਹੁਮਾ ਕੇ ਪਹੁੰਚੋ ਜੀ ਪੰਡਾਲ ਦੇ ਵਿੱਚ। ਪੰਡਾਲ ਲੱਗਾ ਆ ਜੀ, ਲੰਗਰ ਦੀ ਸੇਵਾ ਚੱਲ ਰਹੀ ਆ। ਸਾਰੀਆਂ ਸੰਗਤਾਂ ਪਹੁੰਚੋ ਤੇ ਪ੍ਰਸ਼ਾਦਾ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੇਵਾਦਾਰ ਲੱਗਿਆ ਜੀ ਸੇਵਾ ਕਰਨ।
ਪ੍ਰਸ਼ਾਦਾ ਛਕ ਰਹੇ ਆ ਜੀ ਸਾਰੇ।
ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਹਰ ਮੈਦਾਨ ਫਤਿਹ ਬਖਸ਼ਣੀ, ਚੜ੍ਹਦੀ ਕਲਾ।
ਪ੍ਰਸ਼ਾਦੇ ਦਾ ਲੰਗਰ ਤਿਆਰ ਆ ਜੀ, ਸਾਰਾ ਪ੍ਰਸ਼ਾਦਾ ਛਕ ਰਹੇ ਆ ਜੀ ਸੰਗਤਾਂ। ਸੇਵਾਦਾਰ ਲੱਗਿਆ ਜੀ ਸੇਵਾ ਕਰਨ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤੇ ਪਾਲਕੀ ਸਾਹਿਬ ਦੇ ਕਰੋ ਦਰਸ਼ਨ। ਤੇ ਦੀਵਾਨ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਜੀ। ਸੰਗ ਪਹੁੰਚ ਰਿਹਾ ਜੀ, 4-5 ਵਜੇ ਤੱਕ ਸੰਗ ਪਹੁੰਚਣ ਵਾਲਾ ਜੀ, ਗਜਨੀਪੁਰ ਤੱਕ ਪਹੁੰਚ ਜੂਗਾ। ਸਾਰੀਆਂ ਸੰਗਤਾਂ ਦਰਸ਼ਨ ਕਰਿਓ ਜੀ। ਵਾਹਿਗੁਰੂ ਜੀ, ਦੁੱਧ ਦਾ ਲੰਗਰ ਚੱਲ ਰਿਹਾ ਜੀ। ਦੁੱਧ ਸੰਗਤਾਂ ਪੀ ਰਹੀਆਂ ਜੀ, ਸਾਰੀਆਂ ਸੰਗਤਾਂ। ਦੁੱਧ ਦਾ ਲੰਗਰ ਚੱਲ ਰਿਹਾ ਜੀ। ਸਾਰੀਆਂ ਸੰਗਤਾਂ ਦੁੱਧ ਪੀਓ ਜੀ।
ਚੈਨਲ ਕਿਹੜਾ?
ਉਹ ਬੱਸ ਕਰੋ ਭਰਾ, ਹੁਣ ਬੱਸ ਕਰੋ ਹੁਣ। ਦੁੱਧ ਦਾ ਲੰਗਰ ਚੱਲ ਰਿਹਾ ਜੀ, ਸੰਗਤਾਂ ਦੁੱਧ ਪੀ ਰਹੀਆਂ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤੇ ਦੁੱਧ ਪੀਓ ਜੀ, ਦੁੱਧ ਦਾ ਲੰਗਰ ਛਕੋ ਜੀ। ਸਾਰੀਆਂ ਸੰਗਤਾਂ ਪਹੁੰਚੀਆਂ ਜੀ, ਦੁੱਧ ਦੀ ਸੇਵਾ ਚੱਲ ਰਹੀ ਹੈ ਜੀ।
ਸੱਚੇ ਪਾਤਸ਼ਾਹ।
ਵਾਹਿਗੁਰੂ ਜੀ, ਸੰਗਤਾਂ ਪਹੁੰਚੀਆਂ ਜੀ।
ਜਿਨ੍ਹਾਂ ਖਜ਼ਾਨੇ ਤੋਂ ਮਾਇਆ ਆਈ,
ਦੁੱਧ ਦਾ ਲੰਗਰ ਚੱਲ ਰਿਹਾ ਜੀ।
ਭਰਪੂਰ ਕਰਨੇ, ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਹਰ ਮੈਦਾਨ ਫਤਿਹ ਬਖਸ਼ਣੀ ਵਾਹਿਗੁਰੂ, ਚੜ੍ਹਦੀ ਕਲਾ 'ਚ ਰੱਖਣਾ ਆਪਣੇ ਸੇਵਕਾਂ ਨੂੰ ਵਾਹਿਗੁਰੂ, ਚੜ੍ਹਦੀ ਕਲਾ ਬਖਸ਼ਣੀ।
ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਆਪਾਂ ਗੁਰਦਾਸਪੁਰ ਨੂੰ ਜਾ ਰਹੇ ਹਾਂ ਜੀ। ਸੰਗ ਗੁਰਦਾਸਪੁਰ ਪਹੁੰਚ ਗਿਆ ਹੈ ਜੀ। ਆਪਾਂ ਗੁਰਦਾਸਪੁਰ ਜਾ ਰਹੇ ਹਾਂ। ਸਾਰੀਆਂ ਸੰਗਤਾਂ, ਸਾਰੀਆਂ ਸੰਗਤਾਂ ਪਹੁੰਚ ਕੇ ਗੁਰੂ ਸਾਹਿਬ ਦੇ ਦਰਸ਼ਨ ਕਰੋ ਜੀ। ਜਲਦੀ ਤੋਂ ਜਲਦੀ ਪਹੁੰਚੋ ਜੀ। ਗੁਰਦਾਸਪੁਰ ਪਹੁੰਚ ਗਿਆ ਜੀ ਸੰਗ। ਸਾਰੀਆਂ ਸੰਗਤਾਂ ਪਹੁੰਚੋ ਜੀ ਟਾਈਮ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ। ਲਓ ਜੀ, ਮੰਗਲ ਸੈਨ ਦਾ ਲੰਗਰ ਆ ਗਿਆ ਜੀ। ਸਾਰੇ ਲੰਗਰ ਛਕੋ ਜੀ, ਮੰਗਲ ਸੈਨ ਦਾ ਲੰਗਰ ਲੱਗਾ ਹੈ ਜੀ। ਮੰਗਲ ਸੈਨ ਪਹੁੰਚ ਗਏ ਜੀ ਆਪਾਂ। ਮੰਗਲ ਸੈਨ ਵਾਲਿਆਂ ਦਾ ਲੰਗਰ ਲੱਗਾ ਹੈ ਜੀ। ਸਾਰੀਆਂ ਸੰਗਤਾਂ ਪਹੁੰਚੋ ਤੇ ਪ੍ਰਸ਼ਾਦਾ ਛਕੋ ਜੀ। ਮੰਗਲ ਸੈਨ ਦਾ ਲੰਗਰ ਲੱਗਾ ਹੈ ਜੀ। ਲਓ ਜੀ, ਪਾਠ ਹੋ ਰਿਹਾ ਜੀ, ਕੀਰਤਨ ਕਰ ਰਹੇ ਆ ਜੀ ਸੰਗਤਾਂ। ਪਾਲਕੀ ਸਾਹਿਬ ਦੇ ਦਰਸ਼ਨ ਕਰੋ ਜੀ ਸਾਰੀਆਂ ਸੰਗਤਾਂ। ਲਓ ਜੀ, ਨਰਪੁਰ ਦਾ ਲੰਗਰ ਆ ਗਿਆ ਜੀ, ਆਪਾਂ ਪਹੁੰਚ ਗਏ ਜੀ ਨਰਪੁਰ। ਇਹ ਨਰਪੁਰ ਵਾਲਿਆਂ ਦਾ ਲੰਗਰ ਆ ਜੀ। ਸਾਰੀਆਂ ਸੰਗਤਾਂ ਪਹੁੰਚੋ ਤੇ ਪ੍ਰਸ਼ਾਦਾ ਛਕੋ ਜੀ। ਨਰਪੁਰ ਵਾਲਿਆਂ ਦਾ ਲੰਗਰ ਆ ਜੀ ਆ।
ਸੰਗਤਾਂ ਪਹੁੰਚ ਰਹੀਆਂ ਜੀ। ਉਹ ਮਮਾ ਆ ਗਏ। ਕੋਲਡ ਡਰਿੰਕ ਦਾ ਲੰਗਰ ਲੱਗਾ ਆ ਜੀ। ਆਓ ਤੇ ਲੰਗਰ ਛਕੋ ਕੋਲਡ ਡਰਿੰਕ ਦਾ, ਸਾਰੀਆਂ ਸੰਗਤਾਂ। ਆਓ ਜੀ ਸਾਰੀਆਂ ਸੰਗਤਾਂ ਤੇ ਜੂਸ ਦਾ ਲੰਗਰ ਛਕੋ ਜੀ। ਲਓ ਜੀ, ਜੂਸ ਦਾ ਲੰਗਰ ਚਾਲੂ ਆ ਜੀ। ਸਾਰੀਆਂ ਸੰਗਤਾਂ ਲੰਗਰ ਛਕੋ ਜੀ ਆ ਕੇ। ਚੱਕ ਦੋ, ਚੱਕ ਦੋ ਫੱਟੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦਾ ਪ੍ਰਸ਼ਾਦਾ ਚੱਲ ਰਿਹਾ, ਸੇਵਾ ਕਰਦੇ ਹੋਏ ਮੁੰਡੇ ਨੌਜਵਾਨ।
ਬੋਲੀ ਜਾ ਨਾਲ ਨਾਲ। ਲਾਗੇ ਆ ਬਿਲਕੁਲ।
ਲੰਗਰ ਛਕ ਕੇ ਜਾਓ।
ਲਓ ਜੀ, ਖੀਰ ਦਾ ਲੰਗਰ ਵੀ ਆ, ਅਚਾਰ ਆ, ਦਾਲ ਆ, ਫੁਲਕੇ ਆ, ਸਾਰਾ ਕੁਝ ਆ ਜੀ, ਚਟਨੀ ਵੀ ਆ ਜੀ।
ਵਾਹਿਗੁਰੂ।
ਪੁਦੀਨੇ ਦੀ।
ਸੰਗਤਾਂ ਆਓ ਤੇ ਪ੍ਰਸ਼ਾਦਾ ਛਕੋ ਜੀ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਤੇ ਪ੍ਰਸ਼ਾਦਾ ਛਕੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੁਰਦਾਸਪੁਰ ਨੂੰ ਜਾ ਰਹੇ ਹਾਂ ਜੀ। ਸੰਗ ਗੁਰਦਾਸਪੁਰ ਪਹੁੰਚ ਗਿਆ ਹੈ ਜੀ। ਆਪਾਂ ਗੁਰਦਾਸਪੁਰ ਜਾ ਰਹੇ ਹਾਂ। ਸਾਰੀਆਂ ਸੰਗਤਾਂ, ਸਾਰੀਆਂ ਸੰਗਤਾਂ ਪਹੁੰਚ ਕੇ ਗੁਰੂ ਸਾਹਿਬ ਦੇ ਦਰਸ਼ਨ ਕਰੋ ਜੀ। ਜਲਦੀ ਤੋਂ ਜਲਦੀ ਪਹੁੰਚੋ ਜੀ। ਗੁਰਦਾਸਪੁਰ ਪਹੁੰਚ ਗਿਆ ਜੀ ਸੰਗ। ਸਾਰੀਆਂ ਸੰਗਤਾਂ ਪਹੁੰਚੋ ਜੀ ਟਾਈਮ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚੌਲਾਂ ਦਾ ਲੰਗਰ ਆ ਜੀ, ਖੀਰ ਆ ਜੀ, ਦਾਲ ਦਾ ਲੰਗਰ ਆ ਜੀ, ਚਟਣੀ ਆ ਜੀ, ਪਨੀਰ ਦੀ ਸਬਜ਼ੀ ਆ ਜੀ, ਖੀਰ ਆ ਜੀ, ਫੁਲਕੇ ਆ ਜੀ, ਦਾਲ ਆ ਜੀ, ਅਚਾਰ ਆ ਜੀ। ਸਾਰੀਆਂ ਸੰਗਤਾਂ ਪਹੁੰਚੋ ਤੇ ਪ੍ਰਸ਼ਾਦਾ ਛਕੋ ਜੀ। ਚਾਹ ਦਾ ਲੰਗਰ ਵੀ ਹੈਗਾ ਜੀ। ਸੇਵਾਦਾਰ ਸਾਰੇ ਸੇਵਾ ਕਰ ਰਹੇ ਆ ਜੀ। ਸਾਰੀਆਂ ਸੰਗਤਾਂ ਪਹੁੰਚੋ ਤੇ ਸੇਵਾ ਕਰੋ ਤੇ ਨਾਲੇ ਲੰਗਰ ਛਕੋ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੇਵਾ ਚੱਲ ਰਹੀ ਹੈ ਜੀ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ, ਸੇਵਾਦਾਰ ਸੇਵਾ ਕਰ ਰਹੇ ਆ ਜੀ। ਸੇਵਾ ਬੜੀ ਕਰਦਾ ਮੁੰਡਾ। ਸੇਵਾ ਕਰੋ ਜੀ, ਮਿਲੂਗਾ ਮੇਵਾ ਜੀ। ਵਾਹਿਗੁਰੂ ਜੀ। ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ, ਸਾਰੀਆਂ ਸੰਗਤਾਂ। ਹੁੰਮ ਹੁਮਾ ਕੇ ਪਹੁੰਚੋ ਜੀ। ਸਾਰੀਆਂ ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ।
ਸੇਵਾਦਾਰ ਸੇਵਾ ਕਰ ਰਹੇ ਆ ਜੀ। ਆਪਾਂ ਆਏ ਆ ਜੀ ਫੋਕਲ ਪੁਆਇੰਟ ਤੇ, ਸੰਗਤਾਂ ਪਹੁੰਚ ਰਹੀਆਂ ਆ। ਆਹ ਬੱਚਿਆਂ ਦਾ ਸਮਾਨ ਲੱਗਾ ਹੋਇਆ ਜੀ, ਝੂਲੇ ਵਗੈਰਾ ਲੱਗੇ ਆ ਜੀ, ਬੱਚਿਆਂ ਦਾ ਵੀ ਸਮਾਨ ਲੱਗਾ ਆ, ਦੁਕਾਨਾਂ ਲੱਗੀਆਂ ਹੋਈਆਂ ਜੀ।
ਸਿੱਖ ਤੋਂ ਸਿੰਘ ਬਣਾ ਦਿੱਤੇ ਨੇ। ਇਹਨਾਂ ਨੇ ਬਹੁਤ ਵੱਡਾ ਇੱਕ
ਆ ਦਵਾਈਆਂ ਦਾ ਲੰਗਰ ਲੱਗਾ ਹੈ, ਜਿਹੜੇ ਮੇਰੇ ਵੀਰ ਨੂੰ ਕੋਈ ਪ੍ਰੋਬਲਮ ਹੈ, ਇੱਥੋਂ ਦਵਾਈਆਂ ਲੈ ਸਕਦਾ ਆ।
ਕਹਿੰਦਾ ਮੈਂ ਇਕੱਠ ਨਹੀਂ ਹੋਣ ਦੇਣਾ, ਚਾਰ ਬੰਦਿਆਂ ਦਾ ਖੜਾ ਨਹੀਂ ਬਣਨ ਦੇਣਾ, ਕੋਈ ਝੰਡਾ ਨਹੀਂ ਗੱਡਣ ਦੇਣਾ, ਇਹਨਾਂ ਸਭ ਕੁਝ ਕੀਤਾ।
ਸਾਰੀਆਂ ਸੰਗਤਾਂ ਪਹੁੰਚੋ ਤੇ ਦਰਸ਼ਨ ਕਰੋ।
ਆਪਣੇ ਵੱਲੋਂ ਜਿਹੜੀ ਚਿੱਠੀ ਲਿਖੀ, 22 ਧਾਮ ਦੇ ਰਾਜਿਆਂ ਨੇ, ਧੰਨ ਗੁਰੂ ਨਾਨਕ ਦੀ ਸਿੱਖੀ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਪੰਥ ਤੇ ਕਟਾਕਸ਼ ਕਰਦਿਆਂ ਜਿਹੜੀ ਚਿੱਠੀ ਲਿਖਦੇ ਨੇ, ਉਸ ਚਿੱਠੀ ਦਾ ਭੁਲੱਖਾ।
ਬਾਜ਼ਾਰ ਲੱਗਾ ਆ ਜੀ, ਸੰਗਤਾਂ ਪਹੁੰਚੀਆਂ ਆ।
ਸੁਖਬੀਰ ਸਿੰਘ ਸਾਗਰ, ਪਰਮਜੀਤ ਸਿੰਘ ਪਾਰਸ, ਸਾਰੰਗੀ ਮਾਸਟਰ ਸਤਨਾਮ ਸਿੰਘ।
ਸਾਰੀਆਂ ਸੰਗਤਾਂ ਆਓ ਤੇ ਦਰਸ਼ਨ ਕਰੋ ਸੰਗਤਾਂ ਦੇ। ਬਾਜ਼ਾਰ ਲੱਗਾ ਆ ਜੀ। ਸਾਰੀਆਂ ਸੰਗਤਾਂ ਪਹੁੰਚੀਆਂ ਹੈ ਜੀ, ਬਾਜ਼ਾਰ ਲੱਗਾ ਹੋਇਆ ਹੈ ਜੀ। ਉਹ ਬੱਚਿਆਂ ਦੇ ਝੂਲੇ ਲੱਗੇ ਆ।
ਉਹ ਬੁੱਲ੍ਹੇ ਸ਼ਾਹ ਠੀਕ ਆਂਹਦਾ, ਮੁੱਲਾ ਅਤੇ ਮਸਾਲਚੀ ਦੋਨਾਂ ਦੇ ਇੱਕੋ ਚਿੱਤ। ਉਹ ਲੋਕਾਂ ਨੂੰ ਕਰਦੇ ਚਾਨਣਾ ਤੇ ਆਪ ਹਨੇਰੇ ਵਿੱਚ, ਲੋਕਾਂ ਨੂੰ ਚਾਨਣ ਵੰਡਦੇ ਫਿਰਨ ਤੇ ਆਪ ਹਨੇਰੇ ਦੀਆਂ ਕਾਲ ਕੋਠੜੀਆਂ ਦੇ ਵਿੱਚ ਟੱਕਰਾਂ ਮਾਰਦੇ ਫਿਰਨ।
ਬੇਬੇ ਨਾਨਕੀ ਆਪਣੇ ਗੁਆਂਢੀਆਂ ਦੇ ਘਰ ਖੇਡਣ ਗਈ ਏ।
ਬੈਠੀਆਂ ਜੀ।
ਸਹੇਲੀਆਂ ਮਿਲੀਆਂ। ਬੇਬੇ ਨਾਨਕੀ ਦਾ ਦਿਲ ਕੀਤਾ ਵੀ ਆਹ ਮੇਰੀ ਸਹੇਲੀ ਦਾ ਛੋਟਾ ਜਿਹਾ ਵੀਰ ਏ, ਉਹਨੇ ਉਠਾਇਆ ਹੋਇਆ ਏ, ਵੀ ਉਹਦੇ ਵੀਰ ਨੂੰ ਮੈਂ ਵੀ ਖਿਡਾ ਲਾਂ। ਬਾਹਾਂ ਅੱਗੇ ਕੀਤੀਆਂ ਤੇ ਸਹੇਲੀ ਨੇ ਮੋਰ ਥੱਪੜ ਚੁੱਕਿਆ ਏ, ਹੱਥ ਚੁੱਕਿਆ, "ਨੀ ਨਾਨਕੀ ਪਿਛਾਂਹ ਹੋ।"
ਭੈਣ ਨਾਨਕੀ ਇਹ ਕੁਝ ਵੇਖ ਕੇ ਇੱਕਦਮ ਘਬਰਾਈ ਹੋਈ ਕਹਿਣ ਲੱਗੀ, ਨੀ ਅੜੀਏ, ਕੀ ਇਹ ਗੱਲ ਹੋਈ ਏ? ਕਿਉਂ ਮੈਨੂੰ ਥੱਪੜ ਚੁੱਕਦੀ ਏ? ਮੇਰਾ ਕਸੂਰ ਕੀ ਏ? ਕਹਿਣ ਲੱਗੀ, ਨਾਨਕੀ, ਉਹ ਮੇਰੀ ਮਾਂ ਕਹਿੰਦੀ ਸੀ, ਇਹ ਨਾਨਕੀ ਨਿਕੰਮੀ ਏ, ਜਦੋਂ ਦੀ ਜੰਮੀ ਏ, ਇਹ ਤੋਂ ਬਾਅਦ ਇਹਨਾਂ ਦੇ ਘਰ ਕੋਈ ਬੱਚਾ ਪੈਦਾ ਨਹੀਂ ਹੋਇਆ। ਇਹ ਚੰਗੇ ਕਰਮਾਂ ਵਾਲੀ ਨਹੀਂ, ਮਾੜੇ ਕਰਮਾਂ ਵਾਲੀ ਏ। ਨਾਨਕੀ ਕਹਿਣ ਲੱਗੀ, ਨੀ ਅੜੀਏ, ਇੰਜ ਨਾ ਆਖ, ਬੜਾ ਹੀ ਦਿਲ ਕਰਦਾ ਮੈਨੂੰ ਇਹ ਤੇਰਾ ਵੀਰ ਛੋਟਾ ਜਿਹਾ ਖਿਡਾ ਲੈਣ ਦੇ ਨਾ। ਉਹਨੇ ਮਿਹਣਾ ਮਾਰਿਆ, ਕਹਿਣ ਲੱਗੀ, ਨਾਨਕੀ, ਜੇ ਤੈਨੂੰ ਬਹੁਤੇ ਵੀਰ ਖਿਡਾਉਣ ਦਾ ਚਾਅ ਏ, ਜਾ ਘਰ ਜਾ ਕੇ ਆਪਣਾ ਵੀਰ ਖਿਡਾ ਲਾ। ਭੈਣ ਨਾਨਕੀ ਦੀਆਂ ਭੁੱਬਾਂ ਨਿਕਲ ਗਈਆਂ, ਭੱਜੀ ਆਈ ਏ, ਆ ਕੇ
ਪੁਆਇੰਟ ਤੇ ਲੰਗਰਾਂ ਦੀ ਸੇਵਾ ਹੋ ਰਹੀ ਹੈ ਜੀ, ਬੀਬੀਆਂ ਪ੍ਰਸ਼ਾਦੇ ਬਣਾ ਰਹੀਆਂ ਜੀ। ਪਕੌੜਿਆਂ ਦੀ ਸੇਵਾ ਚੱਲ ਰਹੀ ਹੈ ਜੀ। ਸਾਰੀਆਂ ਸੰਗਤਾਂ ਪਹੁੰਚੋ ਜੀ ਤੇ ਚਾਹ ਦਾ ਲੰਗਰ ਛਕੋ ਜੀ। ਪਕੌੜਿਆਂ ਦਾ ਲੰਗਰ ਚੱਲ ਰਿਹਾ ਜੀ, ਹਲਵਾਈ ਲੱਗੇ ਆ ਜੀ। ਸੰਗਤਾਂ ਆਓ ਤੇ ਚਾਹ ਪਕੌੜੇ ਦਾ ਲੰਗਰ ਛਕੋ ਜੀ। ਸੰਗਤਾਂ ਪਹੁੰਚ ਰਹੀਆਂ ਜੀ, ਹੁੰਮ ਹੁਮਾ ਕੇ ਚੋਲਾ ਸਾਹਿਬ ਦੇ ਮੇਲੇ ਤੇ। ਤੇ ਸੰਗ ਆਉਣ ਵਾਲਾ ਹੈ ਜੀ ਬਾਬਾ ਜੀ ਦਾ। ਗੁਰਦਾਸਪੁਰ ਪਾਰ ਕਰ ਗਿਆ ਜੀ ਸੰਗ, ਬਾਈਪਾਸ ਲਾ ਕੇ ਪਹੁੰਚ ਗਿਆ ਜੀ। ਸੰਗਤਾਂ ਪਹੁੰਚ ਰਹੀਆਂ ਹੈ ਜੀ, ਬੱਚਿਆਂ ਦਾ ਸਮਾਨ ਲੱਗਾ ਹੋਇਆ ਜੀ। ਸਾਰੀਆਂ ਸੰਗਤਾਂ ਪਹੁੰਚੋ ਜੀ ਤੇ ਦਰਸ਼ਨ ਕਰੋ ਬਾਬਾ ਜੀ ਦੇ। ਜੀ ਸਾਹਿਬ ਦੇ ਕਰੋ ਜੀ ਦਰਸ਼ਨ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਜੀ, ਦੀਵਾਨ 'ਚ ਪਹੁੰਚੀਆਂ ਨੇ ਸਾਰੀਆਂ ਸੰਗਤਾਂ। ਜਥੇਦਾਰ ਸਾਹਿਬ ਬੈਠੇ ਨੇ ਸਾਰੇ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਹੈ ਜੀ। ਵਾਹਿਗੁਰੂ ਜੀ। ਜੂਠੇ ਭਾਂਡਿਆਂ ਦੀ ਸੇਵਾ ਕਰ ਰਿਹਾ ਮੇਰਾ ਭਰਾ ਲਖਵਿੰਦਰ ਸਿੰਘ। ਵਾਹਿਗੁਰੂ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚੋਲੇ ਦੀਆਂ ਲੱਖ ਲੱਖ ਸਾਰੀ ਸੰਗਤਾਂ ਨੂੰ ਵਧਾਈ ਹੋਵੇ। ਬਹੁਤ ਜ਼ੋਰੋ ਜ਼ੋਰ ਕੱਲ੍ਹ ਪਰਸੋਂ ਦੀ ਸੇਵਾ ਚੱਲ ਰਹੀ ਆ, ਸੇਵਾਦਾਰ ਬਹੁਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਸੇਵਾ ਚੱਲ ਰਹੀ ਹੈ ਜੀ, ਪ੍ਰਸ਼ਾਦਾ ਛਕ ਰਹੇ ਆ ਜੀ, ਸੰਗਤਾਂ ਪਹੁੰਚੀਆਂ ਨੇ ਪੰਡਾਲ ਦੇ ਵਿੱਚ।
ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ ਜੀ। ਸੇਵਾਦਾਰ ਲੱਗੇ ਆ ਜੀ ਸੇਵਾ ਕਰਨ।
ਚਾਰ।
ਸਾਰੀਆਂ ਸੰਗਤਾਂ ਸੇਵਾ ਕਰ ਰਹੀਆਂ ਜੀ। ਸੇਵਾਦਾਰ ਲੱਗੇ ਆ ਜੀ ਸੇਵਾ ਕਰਨ। ਸਾਰੀਆਂ ਸੰਗਤਾਂ ਸੇਵਾ ਕਰੋ ਜੀ।
ਲੰਗਰਾਂ ਦੀ ਸੇਵਾ ਚੱਲ ਰਹੀ ਹੈ ਜੀ ਪਿੰਡ ਚੋਅ ਸਿੱਧਵਾਂ ਵਾਲਿਆਂ ਦੀ। ਚਾਹ ਦੇ ਲੰਗਰ ਹੈ ਜੀ, ਦੇਸੀ ਗੁੜ ਵਾਲੀ ਚਾਹ, ਦਾਲ ਆ ਜੀ, ਕੜ੍ਹੀ ਆ, ਚੌਲ ਆ ਜੀ, ਖੀਰ ਆ ਜੀ। ਸੰਗਤਾਂ ਨੂੰ ਬੇਨਤੀ ਹੈ ਜੀ, ਹੱਥ ਜੋੜ ਕੇ ਪਹੁੰਚੋ ਜੀ, ਲੰਗਰ ਪ੍ਰਸ਼ਾਦਾ ਛਕੋ ਜੀ। ਵਾਹਿਗੁਰੂ ਜੀ। ਦਾਲ ਆ ਜੀ, ਕੜ੍ਹੀ ਆ ਜੀ, ਖੀਰ ਆ ਜੀ, ਅਚਾਰ ਆ ਜੀ। ਸੰਗਤਾਂ ਨੂੰ ਬੇਨਤੀ ਹੈ ਜੀ, ਇੱਥੇ ਪਹੁੰਚੋ ਜੀ ਲੰਗਰ ਹਾਲ 'ਚ, ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਦਾਲ, ਕੜ੍ਹੀ, ਖੀਰ, ਸਬਜ਼ੀ, ਫੁਲਕਾ, ਚੌਲ, ਪ੍ਰਸ਼ਾਦਾ ਛਕੋ ਆਣ ਕੇ ਵਾਹਿਗੁਰੂ ਜੀ।
ਵਾਹਿਗੁਰੂ ਜੀ, ਸੰਗ ਆ ਗਿਆ ਵਾ ਜੀ ਲਾਗੇ। ਸਾਰੀਆਂ ਸੰਗਤਾਂ ਦਰਸ਼ਨ ਜ਼ਰੂਰ ਕਰਿਓ ਜੀ। ਸੰਗਤਾਂ ਪਹੁੰਚੀਆਂ ਨੇ, ਸੰਗ ਆ ਗਿਆ ਜੀ ਬਸ ਲਾਗੇ। ਸਾਰੀਆਂ ਸੰਗਤਾਂ ਸੰਗ ਜ਼ਰੂਰ ਵੇਖਿਓ ਜੀ, ਦਰਸ਼ਨ ਕਰਿਓ ਜੀ ਗੁਰੂ ਸਾਹਿਬ ਜੀ ਦੇ। ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਦਰਸ਼ਨ ਜ਼ਰੂਰ ਕਰਿਓ ਜੀ। ਸੰਗ ਆ ਗਿਆ ਜੀ ਲਾਗੇ। ਵਾਹਿਗੁਰੂ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸੰਗ ਦੇ। ਸੰਗ ਆ ਗਿਆ ਜੀ। ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਸੱਚੇ ਪਾਤਸ਼ਾਹ ਜੀ। ਦਰਸ਼ਨ ਕਰੋ ਜੀ ਬਾਬਾ ਜੀ ਦੇ। ਵਾਹਿਗੁਰੂ ਜੀ, ਸੰਗ ਆ ਗਿਆ ਜੀ, ਦਰਸ਼ਨ ਕਰੋ ਬਾਬਾ ਜੀ ਦੇ।
ਆਪਣਾ ਤੇ ਬੇਗਾਨਾ ਕੀ ਜਾਣੇ, ਆਪਣਾ ਤੇ ਬੇਗਾਨਾ ਕੀ ਜਾਣੇ, ਆਪਣਾ ਤੇ ਬੇਗਾਨਾ ਕੀ ਜਾਣੇ, ਆਪਣਾ ਤੇ ਬੇਗਾਨਾ ਕੀ ਜਾਣੇ। ਸਬਰੀ ਸਭ ਝਗੜਾ ਅੰਦਰ ਦਾ, ਸਬਰੀ
ਵਾਹਿਗੁਰੂ ਜੀ, ਦਰਸ਼ਨ ਕਰੋ ਬਾਬਾ ਜੀ ਦੇ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ।
ਸਬਰੀ ਸਭ ਝਗੜਾ ਅੰਦਰ ਦਾ, ਸਬਰੀ ਸਭ ਝਗੜਾ ਅੰਦਰ ਦਾ। ਨਾਨਕ ਦੀਆਂ
ਸੇਵਾ ਪਾ ਦਿਓ ਵਾਹਿਗੁਰੂ ਜੀ।
ਸਮਝ ਜ਼ਮਾਨਾ ਕੀ ਜਾਣੇ, ਨਾ ਨਾਨਕ ਦੀਆਂ
ਵਾਹਿਗੁਰੂ ਜੀ, ਵਾਹਿਗੁਰੂ ਜੀ ਬਾਬਾ ਜੀ।
ਮੱਥਾ ਨਹੀਂ ਟੇਕਣਾ।
ਪਰਾਂ, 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 ਪਰਾਂ। ਧੱਕਾ ਨਾ ਮਾਰੋ, ਪਿੱਛੇ ਧੱਕਾ ਨਾ ਮਾਰੋ।
ਅਰਦਾਸ ਕਰੋ ਵਾਹਿਗੁਰੂ।
ਵਾਹਿਗੁਰੂ।
ਕਿੰਨੀ ਤੁਹਾਡੀ ਬੁੱਧੀ ਹੈ। ਮੈਂ ਵਾਹਿਗੁਰੂ, ਵਾਹਿਗੁਰੂ। ਪੁੱਤਰ ਹੈਗਾ, ਮੇਰੇ ਨਾਲ ਏਦਾਂ ਨਾ ਕਰੋ, ਮੱਥਾ ਨਾ ਟੇਕੋ ਕੋਈ। ਸਾਰੀਆਂ ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਫਤਿਹ ਦੀ ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਭੈਣ ਅਰਦਾਸ ਕਰ ਰਹੀ ਹੈ।
ਵਾਹਿਗੁਰੂ ਜੀ, ਬਾਬਾ ਜੀ ਦਰਸ਼ਨ ਕਰੋ ਜੀ।
ਆਜਾ ਬਾਬਾ ਨਾਨਕਾ, ਫੇਰ ਤੇਰੀ ਲੋੜ। ਆਜਾ ਬਾਬਾ ਨਾਨਕਾ, ਫੇਰ ਤੇਰੀ ਲੋੜ।
ਆ ਜਾਓ।
ਬਾਬਾ ਤੇਰੀ ਦੁਨੀਆ ਏ ਮਾਇਆ ਲੈ ਚਾਹੀਏ। ਬਾਬਾ ਤੇਰੀ ਦੁਨੀਆ ਏ ਮਾਇਆ ਲੈ ਚਾਹੀਏ।
ਚਲੋ ਵੀਰ, ਠੀਕ ਹੈ ਜੀ।
ਲੜ ਲੜ ਮਰ ਚੱਲੇ ਭਾਈਆਂ ਨਾਲ ਭਾਈ ਏ। ਲੜ ਲੜ ਮਰ ਚੱਲੇ ਭਾਈਆਂ ਨਾਲ ਭਾਈ ਏ।
ਚਲੋ ਵਾਹਿਗੁਰੂ, ਨਾਲ ਨਾਲ ਹੋ ਕੇ ਰਸਤਾ ਛੱਡ ਕੇ। ਚਲੋ, ਚਲੋ, ਚੱਲਦੇ ਚਲੋ ਵਾਹਿਗੁਰੂ।
ਉਹ ਤੁਹਾਡਾ ਪਰਸ ਡਿੱਗਾ, ਉਹਦੇ ਵਿੱਚ ਕਾਰਡ ਵੀ ਨੇ ਤੇ ਬਾਹਰ ਕਿਸੇ ਦਾ ਪਰਸ ਨਾ ਵੀਰ ਜੀ, ਲਾਇਸੈਂਸ ਬਾਹਰ ਦਿਓ, ਉਹਦੇ ਵਿੱਚ ਨੇ।
ਕਰੋ, ਫਤਿਹ ਬੁਲਾਇਆ ਕਰੋ। ਪਿੱਛੇ ਪਿੱਛੇ ਨੂੰ ਹੋ ਗਏ, ਪਿੱਛੇ ਪਿੱਛੇ ਨੂੰ।
ਪਾਤਸ਼ਾਹ ਜੀ, ਵਾਹਿਗੁਰੂ ਜੀ, ਕਰੋ ਦਰਸ਼ਨ ਬਾਬਾ ਜੀ ਦੇ, ਸੰਗ ਦੇ ਮੇਲੇ ਦੇ ਦਰਸ਼ਨ ਕਰੋ ਵਾਹਿਗੁਰੂ। ਸਾਰੇ ਸੰਗਤਾਂ, ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਬਾਬਾ ਜੀ ਦੇ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਮਿਹਰ ਕਰੋ ਬਾਬਾ ਜੀ, ਕਿਰਪਾ ਕਰੋ ਬਾਬਾ ਜੀ।
ਫੇਰ ਤੇਰੀ ਲੋੜ ਏ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਬਾਬਾ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ।
ਦੂਰ ਦੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ।
ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਮਿਹਰ ਕਰੋ, ਕਿਰਪਾ ਕਰੋ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਬਾਬਾ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਦਰਸ਼ਨ ਕਰੋ ਬਾਬਾ ਜੀ ਦੇ, ਕਿਰਪਾ ਕਰੋ ਬਾਬਾ ਜੀ, ਕਿਰਪਾ ਕਰੋ ਬਾਬਾ ਜੀ, ਦਰਸ਼ਨ ਕਰੋ ਬਾਬਾ ਜੀ ਦੇ।
ਲਾਰੇ ਜਾਵੇ ਖਾਲਸਾ, 1.25 ਲੱਖ ਨਾਲ ਕੱਲਾ ਲਾਰੇ ਜਾਵੇ ਖਾਲਸਾ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਕਿਰਪਾ ਕਰੋ ਬਾਬਾ ਜੀ।
ਵਾਹਿਗੁਰੂ, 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 ਵਾਹਿਗੁਰੂ।
ਬੇਨਤੀ ਕਰਾਂਗਾ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਮੈਂ ਬੇਨਤੀ ਕਰਾਂਗਾ ਨਿਸ਼ਾਨ ਸਿੰਘ ਸਾਹਿਬਾਨਾਂ ਨੂੰ ਕਿ ਗੁਰੂ ਦੀ ਹਾਜ਼ਰੀ 'ਚ ਉਹਨਾਂ ਨੂੰ ਵੱਡਾ ਫਰਜ਼ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੱਛੇ, ਪਿੱਛੇ ਵੀਰ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਜੀ। ਦਰਸ਼ਨ ਕਰੋ ਬਾਬਾ ਜੀ ਦੇ। ਸੰਗ ਆ ਗਿਆ ਜੀ, ਦਰਸ਼ਨ ਕਰੋ ਬਾਬਾ ਜੀ ਦੇ, ਕਿਰਪਾ ਕਰੋ ਸੱਚੇ ਪਾਤਸ਼ਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਨਿਸ਼ਾਨਚੀਆਂ ਨੂੰ ਕਿ ਪੰਜਾਂ ਪਿਆਰਿਆਂ ਨੂੰ ਪਰਸੋਂ ਰੋਡ ਤੋਂ ਜੰਪਰ ਸਾਹਿਬ ਆਰੰਭ ਹੋ ਕੇ ਗੁਰੂ ਸਾਹਿਬ ਦੇ ਚਰਨ ਪਰਸੇ ਜਾ ਰਹੇ ਨੇ। ਪੰਜ ਪਿਆਰੇ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਗੁਰੂ ਦੀ ਹਾਜ਼ਰੀ 'ਚ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੀ ਹਾਜ਼ਰੀ 'ਚ ਸੀਸ ਨਿਵਾ ਕੇ ਜਾਓ।
ਵਾਹਿਗੁਰੂ,
ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਨੇ, ਇਹ ਕਹਿਣਾ ਕਿ ਤੁਸੀਂ ਜਾਣੋ, ਸਾਡਾ ਜੇ ਫਰਜ਼ ਨਹੀਂ, 32 ਸਾਲ ਤੋਂ ਤੁਹਾਡੀ ਉਡੀਕ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਨੇ। ਮੈਂ ਪੰਜ ਪਿਆਰੇ ਸਾਹਿਬਾਨਾਂ ਨੂੰ, ਨਿਸ਼ਾਨ ਸਿੰਘ ਸਾਹਿਬਾਨਾਂ ਨੂੰ ਬੇਨਤੀ ਕਰਾਂਗਾ ਕਿ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਇੱਥੇ ਅਰਦਾਸ ਬੇਨਤੀ ਕਰਕੇ ਅੱਗੇ ਜਾਂਦੇ ਨੇ।